ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਦੀ ਵੀਡੀਓ ਬਣਾਈ ਆ। ਜਿਸ ਘਰ ਚੋਂ ਵੀਡੀਓ ਬਣਾਈ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਬਾਈ ਨੇ ਵੈਟ ਸੇਲ ਕੀਤੀ ਆ। ਬਾਈ, ਕਿਹੜਾ ਸੂਆ ਸੂਈ ਆ ਇਹ?
ਤੀਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਬਾਈ ਰਾਤ ਸੂਈ ਆ।
ਠੀਕ ਆ।
ਬਾਰਾਂ ਵਜੇ।
ਰਾਤ ਸੂਈ ਆ ਬਾਈ। ਬੱਚਾ ਆ ਗਿਆ ਕਰਮਾਂ ਵਾਲੀ ਮਗਰ ਬੱਸੀ।
ਬੱਚੀ।
ਬੱਸੀ ਬਹੁਤ ਚੰਗੀ ਦਿੱਤੀ ਆ। ਮੋੜ ਲਿਓ ਬਾਈ, ਕੋਈ ਗੱਲ ਨਹੀਂ। ਥਣ ਲੇਵੇ ਦੀ ਬਾਈ ਸਾਫ ਸੁਥਰੀ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਕੱਦ ਕਾਠ ਵਾਲੀ ਆ। ਕਿੰਨਾ ਦੁੱਧ ਬਾਈ ਕੱਢਿਆ ਵਾਗਾ?
ਬਾਈ ਛੱਬੀ ਲੀਟਰ ਕੱਢਿਆ ਪਿਆ।
ਤੇ ਕਿੰਨਾ ਦੁੱਧ ਕਰ ਦੂ ਬਾਈ ਐਸਟੀਮੇਟ?
ਕੱਢ ਦੋ ਬਾਈ ਤੀਹ ਬੱਤੀ ਲੀਟਰ ਯਾਰ।
ਠੀਕ ਆ। ਤੇ ਬੋਲਾ ਫਿਰ ਕਿੰਨਾ ਕੱਢਿਆ ਸਵੇਰੇ?
ਬੋਲਾ ਬਾਈ ਪੰਜ ਲੀਟਰ ਕੱਢਤਾ ਸੀ।
ਠੀਕ ਹੈ। ਮੁੱਲ ਰਹੂਗਾ ਫੋਨ ਤੇ, ਹਨਾ?
ਮੁੱਲ ਬਾਈ ਫੋਨ ਤੇ।
ਮੁੱਲ ਰਹੂਗਾ ਬਾਈ ਫੋਨ ਤੇ, ਮੁੱਲ ਰਹੂਗਾ ਬਾਈ ਕਹਿੰਦਾ ਜਾਇਜ਼। ਤੇ ਜੇਰ ਬਾਈ ਹੋ ਪਈ ਆ ਕੰਪਲੀਟ ਆ, ਬੱਠਲ ਚ ਪਈ ਆ, ਚੈੱਕ ਕਰ ਲਓ। ਥਣਾਂ ਦਾ ਸਾਈਜ਼ ਬਾਈ ਬਹੁਤ ਚੰਗਾ ਆ ਗਿਆ, ਕੱਲਾ ਕੱਲਾ ਥਣਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਬੱਚਾ ਜਿਹੜਾ ਆ ਬਾਈ ਬੱਸੀ ਆ ਗਈ, ਬੱਸੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ। ਤੇ ਪਿੰਡ ਵੀਰ ਦਾ ਰਾਈ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ। ਨੇੜੇ ਪਿੰਡ ਬਾਈ ਨੂੰ ਇਧਰੋਂ ਤਪਾ ਲਾਈਏ ਨੇੜੇ ਰਹਿ ਜਾਂਦਾ ਬਾਈ, ਸਹਿਣਾ ਵੀ ਨੇੜੇ ਹੀ ਆ, ਬੱਲੋ ਵੀ ਨੇੜੇ ਆ, ਪਿੰਡ ਨੇੜੇ ਰਹਿ ਜਾਂਦਾ।
ਢਵਾਲੀ ਵੀ ਨੇੜੇ ਆ।
ਕੰਟੈਕਟ ਨੰਬਰ ਬੋਲ ਦਿਓ ਬਾਈ।
ਪਚਾਨਵੇਂ ਜ਼ੀਰੋ ਤੇਰਾਂ ਇੱਕੀ ਜ਼ੀਰੋ ਤਰਾਨਵੇਂ।
ਹੂੰ ਠੀਕ ਹੈ ਬਾਈ।